ਪੰਜਾਬ ਦੇ ਵਿੱਚ ਬੰਦ ਪਏ ਬੈਂਕ ਖਾਤਿਆਂ ਨੂੰ ਲੈ ਕੇ ਇੱਕ ਬੇਹੱਦ ਵੱਡੀ ਖਬਰ ਆ ਗਈ ਹੈ। ਕਰੋੜਾਂ ਰੁਪਏ ਹੁਣ ਦੇਖੋ ਕਿਵੇਂ ਟ੍ਰਾਂਸਫਰ ਕੀਤੇ ਜਾਣਗੇ। ਪੰਜਾਬ 'ਚ ਪਿਛਲੇ ਦਸ ਸਾਲਾਂ ਤੋਂ ਬੰਦ ਪਏ ਬੈਂਕ ਖਾਤਿਆਂ ਨੂੰ ਲੈ ਕੇ ਹੁਣ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਮੱਦੇਨਜ਼ਰ ਹੁਣ ਇਹਨਾਂ ਬੈਂਕ ਖਾਤਿਆਂ ਦੇ ਚਾਰ ਸੌ ਪੰਜਾਹ ਕਰੋੜ ਰੁਪਏ ਰਿਜ਼ਰਵ ਬੈਂਕ ਆਫ ਇੰਡੀਆ 'ਚ ਟ੍ਰਾਂਸਫਰ ਕੀਤੇ ਜਾਣਗੇ। ਵੱਡੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਦੇ ਕਈ ਸਰਕਾਰੀ ਵਿਭਾਗਾਂ ਦਾ ਪੈਸਾ ਵੀ ਬੰਦ ਪਏ ਖਾਤਿਆਂ ਕਾਰਨ ਆਰਬੀਆਈ ਨੂੰ ਟ੍ਰਾਂਸਫਰ ਹੋ ਰਿਹਾ ਹੈ। ਇਹ ਬੈਂਕ ਖਾਤੇ ਪਿਛਲੇ ਸੌ ਸਾਲਾਂ ਤੋਂ ਬੰਦ ਪਏ ਹਨ ਅਤੇ ਬੈਂਕ ਖਾਤਿਆਂ ਵਿਚਾਲੇ ਪੈਸਿਆਂ ਨੂੰ ਨਾ ਤਾਂ ਕਿਸੇ ਤੋਂ ਦੇ ਵੱਲੋਂ ਕਢਵਾਇਆ ਜਾਂਦਾ ਹੈ ਤੇ ਨਾ ਹੀ ਆਪਣਾ ਦਾਅਵਾ ਜਤਾਇਆ ਜਾ ਰਿਹਾ ਹੈ। ਇਸ ਦੇ ਚੱਲਦੇ ਦੱਸ ਦਈਏ ਕਿ ਇਹ ਬੈਂਕ ਅਧਿਕਾਰੀ ਦੇ ਮੁਤਾਬਕ ਵੱਖ-ਵੱਖ ਬੈਂਕਾਂ ਵੱਲੋਂ ਇਹ ਪੈਸਾ ਰਿਜ਼ਰਵ ਬੈਂਕ ਰਾਹੀਂ ਭਾਰਤ ਸਰਕਾਰ ਦੇ depositor depositor education and awareness fund ਵਿੱਚ ਟ੍ਰਾਂਸਫਰ ਕੀਤਾ ਗਿਆ। ਉਹਨਾਂ ਦੱਸਿਆ ਕਿ ਸਰਕਾਰੀ ਵਿਭਾਗ 'ਚ ਆਉਣ ਵਾਲੀਆਂ ਗ੍ਰਾਂਟਾਂ ਲਈ ਵੱਖਰੇ ਬੈਂਕ ਖਾਤੇ ਖੋਲ੍ਹੇ ਜਾਂਦੇ ਨੇ। ਇਹਨਾਂ ਗ੍ਰਾਂਟਾਂ ਦੇ ਵਿੱਚ ਕਈ ਵਾਰ ਚਾਰ ਪੰਜ ਸਾਲਾਂ 'ਚ ਖਰਚੀਆਂ ਹੁੰਦੀਆਂ ਹੈ ਔਰ ਕਈ ਕਾਰਨਾਂ ਕਰਕੇ ਜਦੋਂ ਗ੍ਰਾਂਟਾਂ ਖਰਚ ਨਹੀਂ ਹੁੰਦੀਆਂ ਤਾਂ ਇਹ ਅਫਸਰਾਂ ਜਾਂ ਮੁਲਾਜ਼ਮਾਂ ਨੂੰ ਟ੍ਰਾਂਸਫਰ ਹੋ ਜਾਂਦੀਆਂ ਨੇ ਤੇ ਨਵੇਂ ਲੋਕਾਂ ਨੂੰ ਇਹ ਖਾਤਿਆਂ ਦੀ ਜਾਣਕਾਰੀ ਨਹੀਂ ਹੁੰਦੀ ਹੈ। ਅਜਿਹੇ 'ਚ ਖਾਤੇ ਬੰਦ ਹੋ ਜਾਂਦੇ ਨੇ। ਬੈਂਕ ਅਧਿਕਾਰੀਆਂ ਨੇ ਵੀ ਦੱਸਿਆ ਕਿ ਰਿਜ਼ਰਵ ਬੈਂਕ ਦੇ ਨਿਰਦੇਸ਼ਾਂ ਤੇ ਲਗਾਤਾਰ ਅਜਿਹੇ ਖਾਤਿਆਂ ਦੀ ਭਾਲ ਕੀਤੀ ਜਾ ਰਹੀ ਹੈ ਜਿਨ੍ਹਾਂ 'ਚ ਸਾਲਾਂ ਤੋਂ ਕਈ ਟ੍ਰਾਂਸੈਕਸ਼ਨਸ ਨਹੀਂ ਹੋਈਆਂ ਨੇ। ਕਈ ਮਾਮਲਿਆਂ 'ਚ ਪਰਿਵਾਰਾਂ ਨੂੰ ਆਪਣੇ ਘਰ ਦੇ ਮੈਂਬਰਾਂ ਦੇ ਵੱਖ-ਵੱਖ ਖਾਤਿਆਂ ਦੇ ਦੀ ਕੋਈ ਜਾਣਕਾਰੀ ਨਹੀਂ ਹੁੰਦੀ ਹੈ ਔਰ ਖਾਤਾ ਧਾਰਕਾਂ ਦੀ ਮੌਤ ਤੋਂ ਬਾਅਦ ਖਾਤਿਆਂ 'ਚ ਟ੍ਰਾਂਜੈਕਸ਼ਨ ਬੰਦ ਹੋ ਜਾਂਦੀ ਹੈ ਤੇ ਉਹ ਅਕਾਊਂਟ ਡੋਰਮੈਂਟ ਹੋ ਜਾਂਦੇ ਨੇ। ਔਰ ਪੰਜਾਬ ਦੇ ਬੈਂਕਾਂ 'ਚ ਅਜਿਹੇ ਬੰਦ ਖਾਤਿਆਂ 'ਚ ਦੋ ਹਜ਼ਾਰ ਕਰੋੜ ਤੋਂ ਜ਼ਿਆਦਾ ਪੈਸਾ ਪਿਆ ਹੋਇਆ, ਯਾਨੀ ਕਿ ਹੁਣ ਜਿਹੜੇ ਬੈਂਕ ਅਕਾਊਂਟ ਜਿਹੜੇ ਉਹਨਾਂ ਖਾਤਿਆਂ 'ਚ ਕੋਈ ਟ੍ਰਾਂਸੈਕਸ਼ਨਸ ਨਹੀਂ ਹੋ ਰਹੀਆਂ ਨੇ ਔਰ ਉਹਨਾਂ ਨੂੰ ਲੈ ਕੇ ਖਬਰ ਜਿਹੜੀ ਆ ਸਾਹਮਣੇ ਆਈ ਹੈ। ਕਈ ਵਾਰ ਤਾਂ ਕਈ ਪਰਿਵਾਰਾਂ ਨੂੰ ਉਹਨਾਂ ਦੇ ਮੈਂਬਰਾਂ ਦੇ ਬੈਂਕ ਅਕਾਊਂਟ ਵੀ ਨਹੀਂ ਪਤਾ ਹੁੰਦੇ ਨੇ ਜਾਂ ਕਈਆਂ ਦੀ ਮੌਤ ਹੋ ਜਾਂਦੀ ਹੈ ਤਾਂ ਲੰਬੇ ਸਮੇਂ ਤੋਂ ਉਹਨਾਂ ਦੇ ਬੈਂਕ ਖਾਤਿਆਂ 'ਚ ਕੋਈ ਟ੍ਰਾਂਸੈਕਸ਼ਨ ਨਹੀਂ ਹੁੰਦੀ ਹੈ। ਤੇ ਇਸ ਦੇ ਹੀ ਚੱਲਦੇ ਦੱਸ ਦਈਏ ਕਿ ਉਹਨਾਂ ਬੈਂਕ ਖਾਤਿਆਂ ਨੂੰ ਬੰਦ ਕਰਨ ਨੂੰ ਲੈ ਕੇ ਵੀ ਵੱਡੀ ਕਾਰਵਾਈ ਕੀਤੀ ਜਾਵੇਗੀ ਔਰ ਇਸ ਦੇ ਮੱਦੇਨਜ਼ਰ ਹੁਣ ਇਹਨਾਂ ਬੈਂਕ ਖਾਤਿਆਂ ਦੇ ਚਾਰ ਸੌ ਪੰਜਾਹ ਕਰੋੜ ਰੁਪਏ ਰਿਜ਼ਰਵ ਬੈਂਕ ਆਫ ਇੰਡੀਆ 'ਚ ਟ੍ਰਾਂਸਫਰ ਕੀਤੇ ਜਾਣਗੇ। ਵੱਡੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਦੇ ਕਈ ਸਰਕਾਰੀ ਵਿਭਾਗਾਂ ਦਾ ਪੈਸਾ ਵੀ ਬੰਦ ਖਾਤਿਆਂ ਕਾਰਨ ਆਰਬੀਆਈ ਨੂੰ ਟ੍ਰਾਂਸਫਰ ਹੋ ਰਿਹਾ ਹੈ ਔਰ ਇਸ ਦੇ ਹੀ ਚੱਲਦੇ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਇਹ ਪੈਸੇ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ। ਤਾਂ ਦੱਸਿਆ ਜਾ ਰਿਹਾ ਕਿ ਲਗਾਤਾਰ ਹੁਣ ਇਹ ਚੀਜ਼ਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਤਾਂ ਹੁਣ ਵੱਡੇ ਪੱਧਰ ਦੇ ਉੱਤੇ ਆਰਬੀਆਈ ਨੂੰ ਕਿਵੇਂ ਇਹ ਸਾਰੇ ਪੈਸੇ ਟ੍ਰਾਂਸਫਰ ਕੀਤੇ ਜਾ ਰਹੇ ਨੇ। ਤਾਂ ਜਿਨ੍ਹਾਂ ਲੋਕਾਂ ਦੇ ਬੈਂਕ ਅਕਾਊਂਟ ਨੇ ਔਰ ਉਹਨਾਂ ਦੇ ਬੈਂਕ ਅਕਾਊਂਟ 'ਚ ਕੋਈ ਟ੍ਰਾਂਸੈਕਸ਼ਨ ਨਹੀਂ ਹੁੰਦੀ ਹੈ ਤਾਂ ਇਸ ਖਬਰ ਨੂੰ ਧਿਆਨ ਨਾਲ ਸੁਣ ਲਿਓ, ਨਹੀਂ ਤਾਂ ਤੁਹਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਤੇ ਤੁਹਾਡੇ ਜਿਹੜੇ ਪੈਸੇ ਨੇ ਉਹ ਵੀ ਆਰਬੀਆਈ ਨੂੰ ਟ੍ਰਾਂਸਫਰ ਹੋ ਸਕਦੇ ਨੇ।